1 ਜੂਨ ਤੋਂ ਬਦਲਣ ਜਾ ਰਹੇ ਨੇ ਇਹ ਨਿਯਮ। ATM ਤੋਂ ਪੈਸੇ ਕਢਵਾਉਣੇ ਪੈਣਗੇ ਮਹਿੰਗੇ। ਜਾਣੋ ਤੁਹਾਡੀ ਜੇਬ ਦੇ ਉੱਤੇ ਕਿੰਨਾ ਪਵੇਗਾ ਅਸਰ। ਕ੍ਰੈਡਿਟ ਕਾਰਡ ਉਪਭੋਗਤਾਵਾਂ ਦੇ ਲਈ ਹੋਵੇਗੀ ਸਖਤੀ। LPG ਕੀਮਤਾਂ 'ਚ ਵੀ ਹੋ ਸਕਦਾ ਹੈ ਵੱਡਾ ਬਦਲਾਅ। ਤਾਂ 1 ਜੂਨ 2025 ਤੋਂ ਦੇਸ਼ ਭਰ ਦੇ ਵਿੱਚ ਕੁਝ ਮਹੱਤਵਪੂਰਨ ਨਿਯਮ ਬਦਲਣ ਜਾ ਰਹੇ ਨੇ, ਚਾਹੇ ਉਹ LPG ਕੀਮਤ ਹੋਵੇ, ਬੈਂਕ FD ਦੇ ਉੱਤੇ ਵਿਆਜ ਹੋਵੇ, ATM ਤੋਂ ਪੈਸੇ ਕਢਵਾਉਣ ਦਾ ਤਰੀਕਾ ਹੋਵੇ ਜਾਂ ਕ੍ਰੈਡਿਟ ਕਾਰਡ ਦੀ ਵਰਤੋਂ, ਸਭ ਕੁਝ ਬਦਲਣ ਵਾਲਾ ਹੈ। ਜੀ ਹਾਂ, ਤਾਂ ਅਜਿਹੀ ਸਥਿਤੀ ਦੇ ਵਿੱਚ ਇਹ ਜਾਣਨਾ ਬਹੁਤ ਜ਼ਰੂਰੀ ਹੈ ਕਿ ਕਿਹੜੇ ਬਦਲਾਅ ਸਿੱਧੇ ਤੌਰ ਦੇ ਉੱਤੇ ਤੁਹਾਡੇ ਰੋਜ਼ਾਨਾ ਜੀਵਨ ਅਤੇ ਖਰਚਿਆਂ ਨੂੰ ਪ੍ਰਭਾਵਿਤ ਕਰ ਸਕਦੇ ਨੇ। ਤਾਂ EPFO ਯਾਨੀ ਕਰਮਚਾਰੀ ਭਵਿੱਖ ਨਿਧੀ ਸੰਗਠਨ ਹੁਣ ਇੱਕ ਨਵਾਂ ਸੰਸਕਰਨ 3.0 ਲਿਆਉਣ ਜਾ ਰਿਹਾ ਹੈ। ਇਸ ਤੋਂ ਬਾਅਦ PF ਦੇ ਨਾਲ ਸੰਬੰਧਿਤ ਸੇਵਾਵਾਂ ਦੇ ਪਹਿਲਾਂ ਨਾਲੋਂ ਕਿਤੇ ਜ਼ਿਆਦਾ ਡਿਜੀਟਲ ਅਤੇ ਆਸਾਨ ਹੋ ਜਾਣਗੀਆਂ। ਤਾਂ ਹੁਣ ATM ਵਰਗੇ ਕਾਰਡਾਂ ਰਾਹੀਂ ਸਿੱਧੀ ਨਿਕਾਸੀ ਸੰਭਵ ਹੋ ਸਕਦੀ ਹੈ। ਤਾਂ ਨਾਲ ਹੀ ਦਾਅਵੇ ਕਰਨ ਅਤੇ ਡੇਟਾ ਨੂੰ ਅਪਡੇਟ ਕਰਨ ਦਾ ਕੰਮ ਵੀ ਤੇਜ਼ੀ ਦੇ ਨਾਲ ਕੀਤਾ ਜਾਵੇਗਾ। ਤਾਂ 1 ਜੂਨ ਤੋਂ ਕ੍ਰੈਡਿਟ ਕਾਰਡਾਂ ਦੀ ਵਰਤੋਂ ਕਰਨ ਵਾਲਿਆਂ ਦੇ ਲਈ ਨਿਯਮ ਸਖਤ ਹੋ ਸਕਦੇ ਨੇ। ਜੇਕਰ ਤੁਹਾਡਾ ਆਟੋ ਡੈਬਿਟ ਅਸਫਲ ਹੋ ਜਾਂਦਾ ਹੈ ਤਾਂ 2% ਤੱਕ ਦਾ ਜੁਰਮਾਨਾ ਲਗਾਇਆ ਜਾ ਸਕਦਾ ਹੈ। ਜੀ, ਇਸ ਤੋਂ ਇਲਾਵਾ ਉਪਯੋਗਤਾ ਬਿੱਲਾਂ ਅਤੇ ਈਂਧਨ ਵਰਗੇ ਲੈਣ ਦੇਣ ਦੇ ਉੱਤੇ ਵਾਧੂ ਖਰਚੇ ਅਤੇ ਅੰਤਰਰਾਸ਼ਟਰੀ ਭੁਗਤਾਨਾਂ ਦੇ ਉੱਤੇ ਵਾਧੂ ਫੀਸਾਂ ਦੀ ਸੰਭਾਵਨਾ ਹੈ। ਤਾਂ ਰਿਵਾਰਡ ਪੁਆਇੰਟ ਯੋਜਨਾ ਨੂੰ ਵੀ ਬਦਲਿਆ ਜਾ ਸਕਦਾ ਹੈ। ਤਾਂ ਜੂਨ ਦੀ ਸ਼ੁਰੂਆਤ ਤੋਂ ATM ਲੈਣ ਦੇਣ ਦੇ ਉੱਤੇ ਇੱਕ ਨਵਾਂ ਫੀਸ ਢਾਂਚਾ ਲਾਗੂ ਹੋ ਸਕਦਾ ਹੈ। ਇਸ ਦਾ ਮਤਲਬ ਹੈ ਕਿ ਸੀਮਤ ਮੁਫਤ ਲੈਣ ਦੇਣ ਤੋਂ ਬਾਅਦ ਹੁਣ ਤੁਹਾਨੂੰ ਵਧੇਰੇ ਪੈਸੇ ਕਢਵਾਉਣ ਜਾਂ ਵਧੇਰੇ ਵਾਰ ਕਢਵਾਉਣ ਦੇ ਲਈ ਵਧੇਰੇ ਖਰਚੇ ਦੇਣੇ ਪੈ ਸਕਦੇ ਨੇ। ਤਾਂ LPG ਸਿਲੰਡਰਾਂ ਦੀਆਂ ਕੀਮਤਾਂ ਦੀ ਸਮੀਖਿਆ ਹਰ ਮਹੀਨੇ ਦੀ ਪਹਿਲੀ ਤਾਰੀਖ ਨੂੰ ਕੀਤੀ ਜਾਂਦੀ ਹੈ। ਤਾਂ ਇਸ ਸਥਿਤੀ ਦੇ ਵਿੱਚ 1 ਜੂਨ ਨੂੰ ਸਿਲੰਡਰ ਦੀ ਕੀਮਤ ਦੇ ਵਿੱਚ ਵਾਧਾ ਜਾਂ ਕਮੀ ਹੋ ਸਕਦੀ ਹੈ। ਤਾਂ ਇਹ ਤਬਦੀਲੀ ਸਿੱਧੇ ਤੌਰ ਦੇ ਉੱਤੇ ਤੁਹਾਡੇ ਰਸੋਈ ਦੇ ਬਜਟ ਨੂੰ ਪ੍ਰਭਾਵਿਤ ਕਰੇਗੀ। ਫਿਕਸਡ ਡਿਪੋਜ਼ਿਟ ਦੇ ਵਿੱਚ ਪੈਸਾ ਲਗਾਉਣ ਵਾਲਿਆਂ ਲਈ ਵਿਆਜ ਦਰਾਂ 1 ਜੂਨ ਤੋਂ ਬਦਲ ਸਕਦੀਆਂ ਨੇ। ਵਰਤਮਾਨ ਦੇ ਵਿੱਚ ਜ਼ਿਆਦਾਤਰ ਬੈਂਕ 6.5% ਤੋਂ 7.5% ਦੇ ਵਿਚਕਾਰ ਵਿਆਜ ਦੇ ਰਹੇ ਨੇ, ਪਰ ਅੰਦਾਜ਼ਾ ਲਗਾਇਆ ਗਿਆ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਦਰਾਂ ਘਟ ਸਕਦੀਆਂ ਨੇ। ਤਾਂ ਇਹਨਾਂ ਤਬਦੀਲੀਆਂ ਦਾ ਪ੍ਰਭਾਵ ਬਚਤ, ਖਰਚਿਆਂ ਅਤੇ ਨਿਵੇਸ਼ਾਂ ਦੇ ਉੱਤੇ ਸਪਸ਼ਟ ਤੌਰ ਦੇ ਉੱਤੇ ਦਿਖਾਈ ਦੇਣ ਵਾਲਾ ਹੈ। ਤਾਂ ਅਜਿਹੀ ਸਥਿਤੀ ਦੇ ਵਿੱਚ ਹੁਣ ਤੋਂ ਹੀ ਯੋਜਨਾ ਬਣਾ ਲਓ। ਤਾਂ ਦੱਸ ਦਈਏ ਕਿ ਤੁਸੀਂ ਕੀ ਯੋਜਨਾ ਬਣਾਉਣੀ ਹੈ। ਆਪਣੀ PF ਖਾਤੇ ਦੀ ਜਾਣਕਾਰੀ ਅਪਡੇਟ ਕਰੋ, ਕ੍ਰੈਡਿਟ ਕਾਰਡ ਦੇ ਉੱਤੇ ਬਕਾਇਆ ਸਮੇਂ ਸਿਰ ਅਦਾ ਕਰੋ, ATM ਤੋਂ ਨਕਦੀ ਕਢਵਾਉਣ ਦੀ ਆਦਤ ਵੱਲ ਧਿਆਨ ਦਿਓ, LPG ਦਰਾਂ ਦੇ ਉੱਤੇ ਨਜ਼ਰ ਰੱਖੋ ਅਤੇ FD ਦੇ ਵਿੱਚ ਨਿਵੇਸ਼ ਕਰਨ ਤੋਂ ਪਹਿਲਾਂ ਵਿਆਜ ਦਰਾਂ ਦੀ ਤੁਲਨਾ ਕਰੋ।